ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਗਿਆ ਜੀ ਅੱਜ ਤਾਂ ਕੰਮ ਧੰਦੇ ਕਰਦਿਆਂ ਨੂੰ, ਉਸ ਤੋਂ ਬਾਅਦ ਵਿੱਚ ਰੈਸਟ ਕਰਨ ਲੱਗ ਗਏ ਨਾ। ਥੋੜ੍ਹੀ ਧੁੱਪ ਵਧੀਆ ਸੀਗੀ, ਚਲੋ ਧੁੱਪੇ ਬੈਠ ਗਏ। ਤੇ ਅੱਜ ਆਪਾਂ ਬਲੌਗ ਨਹੀਂ ਸ਼ੁਰੂ ਕਰਿਆ, ਹੁਣ ਕਰਦੇ ਆਂਗੇ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹੁਣ ਮੈਂ ਚਾਹ ਤਾਂ ਰੱਖੀ ਹੈਗੀ ਦੁਪਹਿਰ ਦੀ ਹੈ ਨਾ, ਟਾਈਮ ਹੈ ਜਿਹੜਾ ਪੌਣੇ ਦੋ ਹੋ ਗਏ। ਮੈਂ ਕਿਹਾ ਚੱਲ ਮੈਂ ਨਾ ਦੁਪਹਿਰੇ ਡੇਢ ਕੁ ਵਜੇ, ਸਵਾ ਕੁ ਇੱਕ ਚਾਹ ਧਰਦੇ ਹੁੰਦੇ ਆ। ਹੁਣ ਪਾਪਾ ਜੀ ਸਾਡੇ ਗੁਰਦੁਆਰਾ ਸਾਹਿਬ ਵਗ ਜਾਂਦੇ ਨੇਗੇ ਤੇ ਉਹ ਉੱਥੇ ਕੰਮ ਚੱਲਦਾ ਸੀ ਮਿਸਤਰੀਆਂ ਦਾ, ਤੇ ਬਸ ਉਹਨਾਂ ਕਰਕੇ ਮੈਂ ਥੋੜ੍ਹਾ ਜਿਹਾ ਲੇਟ ਹੋਏ ਨੇ ਵੀ ਚੱਲ ਘਰੀ ਆ ਗਏ ਆਪਾਂ ਹੀ ਆ ਨਾ, ਕਿਹੜਾ ਕੋਈ ਟੋਕਣ ਵਾਲਾ ਹੈਗਾ। ਜਦੋਂ ਕੋਈ ਟੋਕਣ ਵਾਲਾ ਹੋਵੇ ਨਾ, ਉਦੋਂ ਆਪਾਂ ਥੋੜ੍ਹਾ ਜਿਹਾ ਕੰਮ ਜਲਦੀ ਕਰ ਲੈਂਦੇ ਹੈਗੇ ਨਾ। ਹੁਣ ਪਾਪਾ ਜੀ ਬਸ ਘਰੇ ਨਹੀਂ ਹੁੰਦੇ ਹੈਗੇ, ਐ ਵੀ ਅਸੀਂ ਵੀ ਆ। ਬਾਕੀ ਨਵੀ ਦੇ ਡੈਡੀ ਤੇ ਨਵੀ ਵੀ ਹੁਣ ਮਾੜਾ ਜਿਹਾ ਢੱਡਰੀ ਗਏ ਸੀਗੇ, ਉਹਨਾਂ ਥੋੜ੍ਹਾ ਜਿਹਾ ਕੰਮ ਸੀਗਾ ਤੇ ਬੈਂਕ 'ਚ ਗਏ ਹੋਏ ਨੇ ਮਾਂ ਪਿਓ ਧੀ ਹੈ ਨਾ, ਤੇ ਉਹਨਾਂ ਨੂੰ ਉਡੀਕੀ ਜਾਂਦੀ ਸੀਗੀ। ਹੁਣ ਮੈਂ ਕਿਹਾ ਚੱਲ ਮੈਂ ਚਾਹ ਬਣਾ ਕੇ ਰੱਖੇ ਨਹੀਂ, ਫਿਰ ਮੈਂ ਮੱਝਾਂ ਬੰਨ੍ਹ ਆਉਂਗੀ ਨਾ। ਮੱਝਾਂ ਬੰਨਣ ਦਾ ਟਾਈਮ ਵੀ ਹੋਇਆ ਪਿਆ, ਉਹ ਵੀ ਦੋ ਵਜੇ ਨਾ ਉਹਨਾਂ ਦਾ ਟਾਈਮ ਉਦੋਂ ਪੱਕਾ ਹੈਗਾ, ਦੋ ਵਜੇ ਤੋਂ ਪੰਜ ਮਿੰਟ ਇੱਧਰ ਉੱਧਰ ਨਹੀਂ ਹੋਣ ਦਿੰਦੇ। ਜੇ ਵੱਧ ਲੱਗ ਜਾਂਦੇ ਨਾ ਫਿਰ ਤਾਂ ਬਸ ਐਂ ਗੋਹਾ ਵੱਢ ਦਿੰਦੀਆਂ ਨੇਗੀਆਂ। ਮੈਨੂੰ ਐ ਹੁੰਦਾ ਵੀ ਉਦੋਂ ਪਹਿਲਾਂ ਪਹਿਲਾਂ ਹੀ ਬੰਨਿਆ, ਫਿਰ ਵੱਧ ਟਾਈਮ ਲੱਗ ਜਾਂਦਾ ਮੇਰੇ ਮੈਨੂੰ ਗੋਹਾ ਗੂਹਾ ਇਕੱਠਾ ਕਰਨ ਤੇ ਨਾ। ਤੇ ਅੱਜ ਕੁਛ ਕੰਮ ਵੀ ਥੋੜ੍ਹਾ ਜਿਹਾ ਲੇਟ ਹੋ ਗਏ। ਪਹਿਲਾਂ ਮੈਂ ਝਾੜੂ ਝੂੜੂ ਲਵਾਉਣ ਲੱਗ ਗਈ ਨਵੀ ਨਾਲ ਬਸ, ਤੇ ਉਸ ਤੋਂ ਬਾਅਦ ਵਿੱਚ ਫਿਰ ਕੱਖ ਕੰਡੇ ਦਾ ਵੀ ਨਾ, ਜਦੋਂ ਮੈਂ ਤੇ ਨਵੀ ਹੁੰਦੀ ਸੀ ਕੱਖ ਕੰਡੇ ਤੋਂ ਥੋੜ੍ਹਾ ਜਲਦੀ ਨਿਬੜ ਜਾਂਦਾ ਸੀਗਾ, ਅਸੀਂ ਦੋਵੇਂ ਪਾ ਕੇ ਆਉਂਦੇ ਸੀ, ਕਿਉਂ ਨਵੀ ਨੇ ਮੇਰੇ ਨਾਲ ਕਰਵਾ ਦੇਣਾ ਨਾ, ਗੋਹਾ ਵੀ ਸਟਾ ਦੇਣਾ, ਝਾੜੂ ਵੀ ਲਵਾ ਦੇਣਾ ਉੱਧਰ। ਤੇ ਹੁਣ ਬਸ ਫਿਰ ਉਹ ਸਾਰਾ ਕੰਮ ਮੈਨੂੰ ਇਕੱਲੀ ਨੂੰ ਕਰਨਾ ਪੈਂਦਾ, ਤਾਂ ਕਰਕੇ ਬਸ ਮੈਂ ਲੇਟ ਹੋ ਗਈ। ਫਿਰ ਆ ਕੇ ਮੈਨੂੰ ਕਹਿੰਦੀ ਮੈਨੂੰ ਭਾਂਡੇ ਸਾਫ਼ ਕਰ, ਸਾਰੇ ਭਾਂਡੇ ਹੋ ਗਏ ਰੋਟੀ ਵਾਲੇ, ਤੇ ਨਿੱਕੇ ਮੋਟੇ ਕੰਮ ਪੋਚੇ ਪੂਚੇ ਲਾਉਣ ਲੱਗ ਗਈ। ਬਸ ਇਸ ਤਰ੍ਹਾਂ ਹੀ ਬਾਰਾਂ ਵੱਜ ਗਏ ਨਹਾਉਂਦੀ ਨਹਾਉਂਦੀ ਨੂੰ ਨਾ। ਤੇ ਅੱਜ ਕੱਲ੍ਹ ਸਰਦੀਆਂ ਨੇ, ਬਾਕੀ ਆਪਾਂ ਸਵੇਰੇ ਥੋੜ੍ਹਾ ਜਿਹਾ ਨਾ ਤਾਂ ਧੁੰਦ ਨੂੰ ਦੇਖ ਕੇ ਕੰਮ ਨੂੰ ਹੱਥ ਲੇਟ ਪਾਉਂਦੇ ਆ, ਜੇ ਹੋ ਜਾਂਦਾ ਨਾ ਵੀ ਧੁੰਦ ਹੈਗੀ ਧੁੰਦ ਹੈਗੀ, ਥੋੜ੍ਹੀ ਉੱਚੀ ਹੋ ਜਾਣ ਦੇ ਫਿਰ ਪਸ਼ੂ ਬੰਨਾਂਗੇ ਬਸ। ਤੇ ਅੰਦਰੋਂ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ, ਠੰਡ ਲੱਗਦੀ ਹੈਗੀ। ਐ ਹੁੰਦਾ ਵੀ ਚੱਲ ਕੋਈ ਗੱਲ ਨਹੀਂ, ਜਦੋਂ ਲੱਗ ਗਏ ਫਿਰ ਤਾਂ ਕਰੀ ਜਾਣਾ, ਫਿਰ ਕਿਹੜਾ ਹਟਣਾ ਹੈਗਾ ਨਾ। ਜਿੰਨਾ ਚਿਰ ਲੱਗਦੇ ਨਹੀਂ ਬੈਠੇ ਰਹਿੰਦੇ ਹੈਗੇ। ਇੱਕ ਸਵੇਰੇ ਹੁਣ ਭਈ ਮੈਂ ਲੇਟ ਉੱਠਣ ਲੱਗ ਗਈ, ਇੱਕ ਮੱਝ ਮੱਝ ਦੁੱਧ ਤੋਂ ਹਟ ਗਈ, ਇੱਕ ਡੰਗ ਨਾ ਸ਼ਾਮ ਨੂੰ ਖੜਦੀ ਹੈਗੀ, ਥੋੜ੍ਹਾ ਜਿਹਾ ਦੁੱਧ ਹੁੰਦਾ ਹੈਗਾ, ਤੇ ਫਿਰ ਮੈਂ ਸਵੇਰੇ ਬਸ ਥੋੜ੍ਹਾ ਜਿਹਾ ਲੇਟ ਹੋ ਜਾਂਦੀ ਹਾਂ। ਹੁਣ ਮੈਂ ਰੋਜ਼ ਹੀ ਸਾਢੇ ਚਾਰ ਤੋਂ ਪਹਿਲਾਂ ਮੈਥੋਂ ਉੱਠਿਆ ਹੀ ਨਹੀਂ ਜਾਂਦਾ ਹੈਗਾ। ਮੈਨੂੰ ਐਂ ਹੁੰਦਾ ਵੀ ਚੱਲ ਕੋਈ ਗੱਲ ਨਹੀਂ, ਵੀ ਇੱਕ ਧਾਰ ਹੈਗੀ, ਕਿਹੜਾ ਬਾਹਲਾ ਕੰਮ ਹੈਗਾ ਨਾ। ਜਦੋਂ ਦੁੱਧ ਬਾਅਦ ਦਾ ਕੰਮ ਹੁੰਦਾ ਉਦੋਂ ਆਪਾਂ ਨੂੰ ਥੋੜ੍ਹਾ ਜਲਦੀ ਉੱਠਣਾ ਪੈਂਦਾ ਹੈਗਾ। ਹੁੰਦਾ ਹੈਗਾ ਵੀ ਕਈ ਪਸ਼ੂ ਨੇ ਨਾ, ਧਾਰਾਂ ਕੱਢਣੀਆਂ ਨੇ, ਟਾਈਮ ਲੱਗੂਗਾ, ਤੇ ਇੱਕ ਧਾਰ ਤਾਂ ਕੁਛ ਵੀ ਨਹੀਂ ਲੱਗਦੀ ਹੈਗੀ। ਤੇ ਚਲੋ ਜੀ, ਹੁਣ ਗੱਲਾਂ ਕਰਦੇ ਕਰਦੇ ਆਪਣੀ ਚਾਹ ਗਈ ਰਿੱਝ, ਤੇ ਪਾਈਏ ਦੁੱਧ, ਫਿਰ ਚਾਹ ਪੀ ਕੇ ਫਿਰ ਕਰਦੇ ਹਾਂ ਹੋਰ ਕੰਮ ਧੰਦੇ ਨਾ। ਅੱਜ ਮੱਧਮ ਜੀ ਧੁੱਪ ਲੱਗਦੀ ਹੈਗੀ, ਇੰਨੀ ਸੋਹਣੀ ਜ਼ਿਆਦਾ ਧੁੱਪ ਨਹੀਂ ਹੈਗੀ।
ਉਹ ਨਹੀਂ ਆਉਂਦੇ, ਮੈਂ ਹੱਥ ਪਈ ਸੀ।
ਕਿਉਂ?
ਕਹਿੰਦੀ ਮੈਂ ਦੇਣਗੇ
ਫਿਰ ਨਾ ਮੈਨੂੰ
ਫਿਰ ਆਏਂ ਕਿਵੇਂ ਨਾ ਮਿਲੇ? ਦੁੱਧ ਚਾਹੀਦਾ ਅਗਲੇ ਨੂੰ ਕਿ ਪੇਕੇ ਚਾਹੀਦੇ ਨੇ?
ਕਿਧਰੇ ਨਹੀਂ ਹੱਥ ਪੈਂਦਾ, ਕਿਧਰੇ ਨਹੀਂ ਹੱਥ ਪੈਂਦਾ।
ਹੂੰ।
ਨਾਲੇ ਕਹਿੰਦੀ ਮਲੇਰਕੋਟਲੇ ਗਈਆਂ ਹੋਈਆਂ ਨੇ।
ਉਹ ਬਾਗੀਆਂ ਮਲੇਰਕੋਟਲੇ ਉੱਥੇ ਫੋਨ ਕਰਦੇ ਮੈਂ ਥੋੜੇ ਰਜਾਈ ਵਾਲੇ ਰੂਮ ਸੁਕਾ ਲਈਏ।
ਹਾਂ,
ਕਹਿੰਦੀ ਅਸੀਂ ਨਹੀਂ ਆਉਂਦੇ। ਮੈਂ ਕਿਹਾ ਕੀ ਪਤਾ ਨਿਬੜ ਗਿਆ ਕੰਮ ਫਿਰ।
ਕਣਕ ਚ ਅੱਜ ਵੀ ਕੱਪੜੇ ਵਧੀਆ ਸੁੱਕ ਗਏ ਨਾ ਹੁਣ ਤਾਂ, ਚੱਲ ਲੱਗ ਗਏ ਸੁੱਕਣ।
ਹੂੰ।
ਆਏ ਹਾਏ, ਤੂੰ ਵੀ ਇੱਧਰ ਖਿੱਚ ਲੈ ਨਾ ਵੀ ਧੁੱਪੇ।
ਬਸ ਦਿਨ ਵੀ ਖੁ ਦਿਨ ਵੀ ਖੁੱਲ
ਪਤਾ ਨਹੀਂ ਕਾਹਤੋਂ ਤੈਨੂੰ ਠੰਡ 'ਚ ਹੀ ਬੈਠਣ ਨੂੰ ਜੀ ਵਧੀਆ ਕਰ ਲੱਗਦਾ ਹੈ ਨਾ।
ਦਿਨ ਵੀ ਖੁੱਲ ਗਏ, ਉੱਠੇ ਕੌਣ?
ਮੈਨੂੰ ਬਾੜੀ ਧੁੱਪ ਵਧੀਆ ਨਹੀਂ ਲੱਗਦੀ।
ਦਿਨ ਪੰਦਰਾਂ ਪੋਹ ਤੋਂ ਕਹਿੰਦੇ ਹੁੰਦੇ ਨੇ ਖੜਨ ਲੱਗ ਗਏ ਨੇ, ਨੌ ਤੋਂ, ਪਤਾ ਨਹੀਂ ਕਿੰਨਾ ਹੋ ਗਿਆ।
ਨੌ ਤੋਂ। ਹੂੰ। ਅੱਜ ਤਾਂ ਪੰਦਰਾਂ ਹੋ ਗਿਆ।
ਅੱਜ ਤਾਂ ਹੋ ਗਿਆ ਕਿੰਨਾ ਖਾਸਾ ਹੋ ਗਿਆ।
ਜੇ ਤਾਂ ਤਰੀਕ ਯਾਦ ਕਰ ਲੈਂਦੇ ਆ ਤਾਂ ਤਾਂ ਉਹ ਦੇਸੀ ਮਹੀਨੇ, ਅੰਗਰੇਜ਼ੀ ਮਹੀਨੇ ਯਾਦ ਕਰ ਲੈਂਦਾ ਤਾਂ ਦੇਸੀ ਭੁੱਲ ਜਾਂਦੇ, ਜੇ ਦੇਸੀ ਯਾਦ ਕਰ ਲੈਂਦੇ ਦੂਜੇ ਭੁੱਲ ਜਾਂਦੇ।
ਮੰਮੀ ਹੋ ਗਿਆ, ਕੱਢੀ ਕੇਰਾ ਹੁਣ।
ਲਿਆ ਲੋ ਜੀ, ਆਪਾਂ ਅੱਜ ਬੁਲਾਇਆ ਗਾ ਨਾ ਆਪਣੇ ਮੋਢੇ ਕੱਢਦੇ, ਜਿਵੇਂ ਛੱਤ ਤੇ ਬੁਲਾਉਣੇ ਹੁੰਦੇ ਹੈਗੇ, ਅਸੀਂ ਅੱਜ ਮੋਢਿਆਂ ਤੇ ਬੁਲਾਏ ਹੋਏ ਨੇ ਬੰਦੇ।
ਮੁੰਡੇ।
ਸਵੈਟਰ ਸਾਡਾ ਮੋਢਿਆਂ ਤੇ ਪਹੁੰਚ ਗਿਆ, ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ।
ਖੁਸ਼ੀ ਆ।
ਹਾਂ, ਤੁਹਾਡੇ ਮੋਢੇ ਕੱਢਣੇ ਨੇ ਆਜੋ।
ਮੇਰੇ ਮੋਢੇ ਕੱਢ ਕੇ ਕੀ ਬਣੂਗਾ?
ਬੇਅੰਤ ਕੋਲੇ ਵੀ ਫੋਨ ਕਰਤਾ, ਆਂਟੀ ਕਿਵੇਂ ਕਰਾਂ?
ਬੱਲੇ।
ਪੁੱਛ ਨਾ ਚੱਕਦੀ ਹੋਣਾ ਹੈਗੀ। ਸਵੇਰ ਦਾ ਕੰਮ ਇੰਨਾ ਉਲਝਿਆ ਤੇ ਮੋਢੇ ਕੱਢਣੇ ਪਹਿਲਾਂ ਹੁਣ ਹੈ।
ਤੁਹਾਡੇ ਤੇ ਤੁਹਾਡੇ ਤੇ ਯਕੀਨ ਨਹੀਂ ਹੋਇਆ ਮੈਨੂੰ, ਤੁਹਾਡੇ ਤੇ ਮੈਨੂੰ ਯਕੀਨ ਨਹੀਂ ਹੋਇਆ।
ਕੱਢ ਲੈ ਫਿਰ ਬਸ, ਅਸੀਂ ਅੱਜ ਯਕੀਨ ਹੀ ਨਹੀਂ।
ਉਹ ਤੇ ਵਿਸ਼ਵਾਸ ਹੈਗਾ।
ਕੱਢ ਵੀ ਲਵਾਂਗੇ ਫਿਰ ਵੀ।
ਉਹ ਕਹਿੰਦੀ ਵਾਧੂ ਬੁਣਦੀ ਹੈਗੀ, ਕਹਿੰਦੀ ਉਹ ਤੇ ਵਿਸ਼ਵਾਸ ਹੈਗਾ।
ਕੱਢ ਲੈ, ਕੱਢ ਲੈ, ਕੱਢ ਲੈ।
ਹੋਰ ਕਿ ਮੈਂ ਕਿਹਾ ਚਲ ਉਹਨੂੰ ਪੁੱਛ ਲਿਆ ਕਰ, ਮੈਂ ਤਾਂ ਕਰਦਿਆ ਕਰੂ ਜਿਵੇਂ ਕਹਿ ਦਿਆ ਕਰੂਗੀ। ਲੈ ਫੜਾ ਦੇ ਕੱਢਣੇ ਐ।
ਫਿਰ ਉਹ ਫਿਰ ਉਹ ਕੀ ਕਹਿੰਦੀ?
ਫਿਰ ਉਹਨੇ ਦੱਸਤਾ, ਕਹਿੰਦੀ ਐ ਕਰ ਲਈ।
ਹਾਂ। ਕਾਇ ਕਾਇ ਆਖਿਆ ਨਬੂ ਮੈਂ ਵੀ ਕੱਢਣੇ ਨੇ।
ਤੁਸੀਂ ਕਿੰਨੇ ਕੱਢੇ? ਤੁਸੀਂ ਪਹਿਲਾਂ ਕੱਢੇ ਤਾਂ ਹੈਗੇ।
ਮੈਂ ਤਾਂ ਕੱਢਦੇ ਜਿਵੇਂ ਆਈ।
ਤੇਰੇ ਤਾਂ ਮੈਨੂੰ ਪਤਾ ਨਹੀਂ ਭੈਣੇ,
ਕਿੰਨੇ ਕਿੰਨੇ?
ਚਾਰ ਤਿੰਨ ਦੋ ਇੱਕ।
ਮੈਂ ਤਾਂ ਆਪਦੇ ਹਿਸਾਬ ਨਾਲ ਪੁੱਛਦਾ।
ਉਹ ਕਹਿੰਦੀ ਪੰਜ ਦੇ ਪਾ ਦੀ।
ਪੰਜ।
ਓਏ ਉਰੇ ਆਏ।
ਹੂੰ, ਉਹ ਮੋਟੇ ਬੰਦੇ ਦੀ ਹੁੰਦੀ ਹੈ ਪੰਜ ਦੀ ਤਾਂ।
ਹੂੰ, ਆਪਾਂ ਤਾਂ ਪਹਿਲਾਂ ਚਾਰ ਤਿੰਨ ਦੀ ਕਰਦੇ ਨੇ।
ਜਾਂ ਫਿਰ ਨਵੀਂ ਨੂੰ ਮੋਟੀ ਸਮਝ ਲਿਆ ਉਹਨੇ।
ਨਾ ਤੁਸੀਂ ਪਹਿਲਾਂ ਕਿਤੇ ਬੁਣੀ ਨਹੀਂ ਇਹ ਵੀ ਉਹ ਤੋਂ ਪੁੱਛਦੇ ਵੀ ਮੋਢੇ ਕਿਵੇਂ ਕੱਢਣੇ ਨੇ।
ਹੈਂ? ਬੁਣੀ ਉਹਨੂੰ ਵਿਸ਼ਵਾਸ ਨਹੀਂ ਬੁਣਨ ਵਾਲੀ ਨੂੰ।
ਹੁਣ ਜਾਏ ਤਾਂ ਫਿਰ ਅਸੀਂ ਕੇਰਾਂ ਕਣਕ ਬੀਜ ਕੇ ਦੂਜੇ ਸਾਲ ਅਸੀਂ ਪੁੱਛੇ ਜਾਇਆ ਕਰੀਏ ਅਗਲੇ ਨੂੰ ਵੀ ਕਿਵੇਂ ਬੀਜੀ। ਜਦੋਂ ਕੇਰਾਂ ਬੰਦੇ ਨੇ ਸਾਰਾ ਕੁਝ ਕਰ ਲਿਆ, ਉਦੋਂ ਬਾਅਦ ਆਉਣਾ ਚਾਹੀਦਾ ਚੱਕ ਕੇ ਇੱਕ।
ਪਾਪੇ ਨੂੰ ਪੁੱਛਿਆ ਕਰੋ।
ਸਾਨੂੰ ਤਾਂ ਪਤਾ ਹੀ ਆ ਹੁਣ ਜਦੋਂ ਅਸੀਂ ਕੇਰਾਂ ਬੀਜ ਲਈ, ਸਾਨੂੰ ਕੇਰਾਂ ਦੱਸਦਾ ਉਹਨਾਂ ਨੇ ਵੀ ਐਂ ਬੀਜੀਦਾ ਹੁੰਦਾ, ਐਂ ਵਾਹੀਦਾ ਹੁੰਦਾ।
ਹਾਂ।
ਹੁਣ ਉਦੋਂ ਬਾਅਦ ਥੋੜੀ ਪੁੱਛਾਂਗੇ ਹੁਣ ਅਸੀਂ ਦੁਬਾਰੇ।
ਕਈ ਵਾਰੀ ਕੁਦਰਤੀ ਆਫਤ ਆ ਜਾਂਦੀ ਹੈ।
ਜੇ ਹੁਣ ਤੁਹਾਨੂੰ ਪਾਪਾ ਹੀ ਦੱਸਦੇ ਨੇ, ਤੁਹਾਨੂੰ ਵਿਸ਼ਵਾਸ ਨਹੀਂ, ਤੁਸੀਂ ਉਹ ਲੋਕਾਂ ਦੇ ਜਾਓਗੇ ਪੁੱਛਣ, ਫਿਰ ਪੁੱਛੀ ਚਲੋ, ਪਾਪੇ ਨੂੰ ਕੀ ਡਿੱਕੇਗਾ।
ਜਦੋਂ ਸਾਨੂੰ ਪਤਾ ਹੀ ਆ, ਜਦੋਂ ਉਹਨੇ ਸਾਨੂੰ ਆਏ ਨਹੀਂ, ਜਦੋਂ ਇੱਕ ਵਾਰੀ ਪੁੱਛ ਲੈਣਾ ਤਾਂ ਉਦੋਂ
ਸਾਨੂੰ ਕੀ।
ਹਾਂ, ਫਿਰ ਉਹ ਮੰਨਦੀ ਨਹੀਂ, ਉਹ ਕਹਿੰਦੀ ਮੈਂ ਉਹਨਾਂ
ਸਿੱਖ ਗਏ ਅਸੀਂ।
ਹਾਂ, ਜਦੋਂ ਇੱਕ ਵਾਰੀ ਪੁੱਛ ਲਿਆ ਤਾਂ ਸਹੀ ਨਹੀਂ ਦੱਸਿਆ, ਫਿਰ ਲੋਕਾਂ ਕੋਲ ਜਾਊ ਅਗਲਾ।
ਨੂੰ
ਲੈ
ਕਦੇ ਇਹ ਘੋੜੇ ਤੇ ਪਹੁੰਚ ਜਾਂਦੀ, ਕਦੇ ਇਹ ਕਾਸੇ ਤੇ ਪਹੁੰਚ ਜਾਂਦੀ, ਹੁਣ ਅਸੀਂ ਕੀ ਕਰੀਏ, ਸਾਨੂੰ ਕੀ ਪਤਾ ਹੈਗਾ।
ਆਏ ਨਹੀਂ ਹੁੰਦਾ ਹੈ, ਜਦੋਂ ਬੰਦੇ ਨੇ ਸਹੀ ਨਹੀਂ ਦੱਸਿਆ ਫਿਰ ਅਗਲਾ ਲੋਕਾਂ ਦੀ ਪੁੱਛੂ।
ਲਿਆ ਫਿਰ ਮੈਂ ਲਸਣ ਛਿੱਲਣਾ।
ਪਹਿਲਾਂ ਮੇਰੇ ਨਾਲ ਤੁਸੀਂ ਗਲਤ ਕਰ ਗਈ, ਇੱਕ ਮਿੰਟ ਫਿਰ ਪਾ।
ਪਹਿਲਾਂ ਤਾਂ ਉਹ ਇੱਕ ਸਿਲਾਈ ਪਾਉਂਦੀ, ਫਿਰ ਉਹਨੂੰ ਐ ਧਰਦੀ ਹੈ, ਫਿਰ ਵਿਛਾ ਕੇ ਮਿਣਦੀ ਹੈ। ਉਹ ਇੱਕ ਸਿਲਾਈ ਨਾਲ ਕੀ ਵਧੇ? ਜੇ ਤਾਂ ਹੁਣ ਚਾਰ ਪੰਜ ਸਿਲਾਈਆਂ ਪਾ, ਫਿਰ ਤਾਂ ਕੁਝ ਵਧੇ ਵੀ, ਕੁਝ ਪਤਾ ਵੀ ਲੱਗੇ ਉਹਦਾ।
ਚਾਰ ਪੰਜ ਤੋਂ ਬਾਅਦ ਹੀ ਦੇਖਿਆ।
ਗੁਰਮਨ ਤੇ ਸੁਖਮ ਵੀ, ਸੁਖਮਨ ਵੀ ਸਿੱਖ ਲਏ, ਇਹਨਾਂ ਨੂੰ ਲਾ ਕੇ ਦੇ ਦੇ ਦੂਜੇ ਪਾਸੇ। ਹੂੰ।
ਤਾਂ ਕਿ ਮੈਂ ਚੱਕਰ ਆਉਣ ਲੱਗ ਤੇ ਮੈਂ ਹੁਣ ਜਦੋਂ ਉੱਠੀ, ਮੈਨੂੰ ਮੈਨੂੰ ਆਖਾਂ ਮੈਂ ਮੈਂ ਲਾਉਂਦੀ ਚਾਰ ਤੋਂ ਫੜ ਫੜ, ਮੈਂ ਤਾਂ ਚੱਕਰ ਆਈ ਜਾਂਦੇ ਨੇ।
ਹੂੰ। ਹੂੰ।
ਕਹਿੰਦੇ ਆ ਆ ਲੋਟ ਨਾ ਆਵੇ ਉਲਝਿਆ।
ਹੂੰ।
ਮੇਰੇ ਤਾਂ ਮੈਂ ਕਿਹਾ ਆਪਦੀ ਉਲਝਿਆ।
ਹੋਰ ਸਿਲਾਈਆਂ ਤੇ ਲਾਏ ਸੀਗੇ।
ਹੋਰ ਦੂਜੇ ਜਿਹੜੇ ਤੇ ਨਵੀਂ ਪਹਿਲਾਂ ਬੁਣਦੀ ਸੀ।
ਪਾਣੀ ਪਿਆਉਣ ਦੇ ਵੇਲੇ ਉਹ ਤੁਰ ਗਏ।
ਆਈ ਆ ਕੰਮ ਇਹਨਾਂ ਦਾ।
ਦੋ ਦਿਨ ਹੋ ਗਿਆ ਇਹਨੂੰ, ਹੁਣ ਵੀ ਨਹੀਂ ਹੱਥ ਲਾ ਕੇ ਰਾਜੀ ਹੈਗੇ ਲੈ। ਅੱਜ ਉਹੀ ਮੈਨੂੰ ਬਾਰਾਂ ਵਜੇ ਤੇ ਕੰਮ ਨੂੰ ਹੈ।
ਸਪਰੇਅ ਕਰਦੇ ਨੇ ਮੈਂ ਖੇਤ ਸਪਰੇਅ ਕਰਦੇ ਨੇ, ਉੱਥੇ ਨੰਗਿਆ ਹੋਵੇ।
ਹਾਂ, ਉਧਰ ਹੀ ਗਏ ਨੇ।
ਉਹ ਕੀੜਾ ਕੂੜਾ ਆਇਆ।
ਇੱਧਰ ਵੀ ਆ ਗਿਆ।
ਹੂੰ।
ਅੱਛਾ, ਉਹ ਕੀੜਾ ਸਪਰੇਅ ਕਰਨ ਵਾਲਾ।
ਹੋਰ ਕਿਹੜਾ।
ਮਾਂਗ ਤੇ ਬਾਹਣ ਚ ਕੀੜਾ ਪੈ ਗਿਆ। ਪਹਿਲਾਂ ਉਧਰ ਝੋਤਾਂ ਚ ਕਹਿੰਦੇ ਸੀਗੇ।
ਨਿਕਲ ਗਿਆ ਹੁਣ।
ਹਾਂ, ਉਹ ਠੰਡ ਨਾਲ ਨਿਕਲ ਗਿਆ।
ਤੜਕੇ ਦਾ ਡੀਕੀ ਜਾਂਦਾ ਕੁਲਵੀਰ ਨੂੰ।
ਦੋ ਕੁ ਦਿਨਾਂ ਦੀ ਧੁੰਦ ਨਾਲ ਹੀ ਨਿਕਲ ਗਿਆ, ਉਧਰ ਹੀ ਗਏ ਫਿਰ।
ਕੀੜਾ ਨਾਮ ਤਾਂ ਦੇਖਿਆ ਜਾਵੇ।
ਹੂੰ।
ਉਹ ਜਗਤਾਰ ਵਾਲਾ ਕੀੜਾ ਹੋਊਗਾ।
ਹੂੰ।
ਠੀਕ। ਚਲ ਵਧੀਆ, ਛੇਤੀ ਹੋ ਜੂਗੀ। ਢੋਲੇ ਨਾਲ ਕਰਨੀ ਕਿਹੜਾ ਸੌਖੀ ਹੈ।
ਹੋਰ।
ਚਲੋ ਜੀ। ਹੁਣ ਆਪਾਂ ਅੱਜ ਲਸਣ ਛਿੱਲ ਕੇ ਰੱਖਦੇ ਹਾਂ। ਸਬਜ਼ੀ ਆਪਾਂ ਬਣਾਈਏ ਗਾਜਰਾਂ ਤੇ ਹੈ।
ਨਾ ਰਾਤ ਤੇ ਗਾਜਰ। ਨਾਲੇ ਰਾਤ ਗਾਜਰਾਂ ਦੀ।
ਅਸੀਂ ਆਈ ਆ ਫਿਰ ਦੋਨੇ ਟਾਈਮ ਖਾਣੇ ਗੇ।
ਅਸੀਂ ਵੀ ਅਸੀਂ ਖਾ ਫਿਰ ਗੋਭੀ ਹੈ ਤੋਗ ਵਾਲੀਆਂ ਦੀ।
ਤੁਸੀਂ ਕੱਲ ਨਹੀਂ ਬਣਾਈ ਸੀ ਫੇਰ?
ਫੇਰ।
ਤੂੰ ਸੋਨੂੰ ਮੈਂ ਤਾਂ ਮੈਨੂੰ ਲੱਗਦਾ ਤਿੰਨ ਦਿਨ ਹੋ ਗਏ, ਪਰਸੋਂ ਹੀ ਬਣਾਈ ਤੀ।
ਹੋਰ ਉਹ ਤੇ ਤੇਰੀ ਮਾਸੀ ਨੂੰ ਫੜਾ ਤੇ ਦੋ ਫੁੱਲ।
ਅੱਛਾ।
ਇਹ ਕਹਿੰਦੇ ਅਸੀਂ ਖਾਂਦੀਆਂ ਨੀ, ਇੱਕ ਰੱਖ ਲਿਆ ਤੂੰ ਹੁਣ ਕਰ ਲੈ।
ਚੱਲ ਵਧੀਆ, ਸਸਤੀ ਮਿਲ ਗਈ।
ਨਾ ਇਹ ਵਧੀਆ ਬਣਦੀ ਹੈਗੀ।
ਹੂੰ, ਗੋਭੀ ਵਧੀਆ ਲੱਗਦੀ ਹੈਗੀ।
ਇਹੀ ਨੀ ਖਾਂਦੀਆਂ, ਇਹਨੇ ਤਾਂ ਰਾਤ ਵੀ ਸਾਗ ਖਾਧਾ।
ਨਾ, ਗੋਭੀ ਵਧੀਆ ਤਾਂ ਹੁੰਦੀ ਹੈ।
ਖਾਧੀ ਤਾਂ ਹੈਗੀ ਇਹਨਾਂ ਨੇ।
ਰਾਤ ਨੀ ਖਾਧੀ ਫਿਰ।
ਇੱਕ ਡੰਗ ਹੀ ਖਾਂਦਾ ਬਸ ਫਿਰ ਬੰਦਾ, ਅਗਲੀ ਵਾਰੀ ਖਾਂਦਾ ਨੀ।
ਉਸ ਤਾਂ ਫਿਰ ਦੁਬਾਰੇ ਫਿਰ ਉਹੀ ਧਰ ਦਿੰਨੀ ਮੂਹਰੇ ਬਣਾ ਕੇ ਪਤੀਲਾ।
ਪੰਜ ਕਿੱਲੋ ਦੀ, ਪਤਾ ਨੀ ਤਿੰਨ ਕਿੱਲੋ ਦੀ।
ਲਿਆ ਨਾ ਵੀ ਕਿੰਨਾ ਕੁ ਰਹਿ ਗਿਆ। ਕਿੰਨੀ ਸੋਹਣੀ ਧੁੱਪ ਹੈ ਇੱਥੇ ਐ ਹੁਣ ਮਾੜਾ ਜਿਹਾ ਉਹ ਹੋਇਆਗਾ, ਸਰੀਰ ਜਿਹਾ ਪੱਕ ਰਿਹਾ ਇੱਥੇ ਆ ਕੇ।
ਹੈ ਮੰਮੀ, ਇਹ ਕਿੰਨੇ ਗਿੱਠ ਮਿਣੇ ਆ ਮਿਣੇ ਜਾਊ, ਕਿੰਨੇ ਗਿੱਠ ਬੁਣਿਆ ਜਾਊਗਾ ਇਹ ਤੋਂ ਬਾਅਦ, ਮੋਢੇ ਤੋਂ ਬਾਅਦ?
ਹੂੰ। ਇੱਕ ਇੱਕ ਤੋਂ ਇੱਕ ਦੋ ਉਂਗਲਾਂ ਉੱਪਰ ਹੀ ਹੋ ਜੂ।
ਵੱਧ ਹੋਣਾ ਚਾਹੀਦਾ।
ਜੀ ਹਾਂ, ਜਿਹੜੇ ਹਿਸਾਬ ਤੇਰੀ ਕਾਟ ਹੈਗੀ ਹੁਣ, ਇਹ ਪੂਰੇ ਫੁੱਲ ਮੋਟੇ ਬੰਦੇ ਦੀ ਹੈਗੀ ਕਾਟ।
ਫਿਰ ਅਸੀਂ ਮੋਟੇ ਹੋ ਜਾਈਏ ਹੈ ਬੀਬੀ?
ਮੋਟੀ ਤਾਂ ਹੈਗੀ ਹੈ।
ਅਸੀਂ ਮੋਟੇ ਹੋ ਜਾਈਏ। ਅੱਛਾ ਮੇਰੇ ਅੱਜ
ਤੇਰੇ ਹੀ ਬਣਾਈ ਉਹਨੇ।
ਨਾ।
ਹੂੰ।
ਅੱਛਾ ਵੀ ਮੇਰੇ ਫਿੱਟ ਆਊ।
ਹਾਂ, ਖੁੱਲਾ ਰਹੂ ਪੂਰਾ।
ਆ ਨਹੀਂ ਹੋਣਾ ਚਾਹੀਦਾ।
ਹਾਂ, ਖੁੱਲ੍ਹਾ ਹੀ ਰੱਖਣਾ ਹੈ।
ਬਾਹਲਾ ਖੁੱਲਾ ਰੱਖ।
ਭੈਣੇ, ਤੈਨੂੰ ਤੇਰੇ ਨਾਲ ਤਾਂ ਮੱਥਾ ਮਾਰਨਾ ਬੜਾ ਔਖਾ ਹੈਗਾ, ਤੂੰ ਤਾਂ ਮੇਰਾ ਦਿਮਾਗ ਹਿਲਾ ਦੇਂਗੀ।
ਨਹੀਂ ਇਹਦਾ ਦਿਮਾਗ, ਇਹ ਤਾਂ ਹਿੱਲੀ ਪਿਆ ਦਿਮਾਗ ਆਪਣਾ ਤਾਂ।
ਇੱਥੇ ਨਾ ਕੋਈ ਟੈਨਸ਼ਨ ਨਹੀਂ ਕਿਸੇ ਨੂੰ ਦਵਾਈ ਦਵਾਉਣ ਵਾਲਾ, ਚੁੱਪ ਕਰਕੇ ਆਪਦਾ ਰਾਮ ਰਾਮ ਕਰ। ਮੈਨੂੰ ਤਾਂ ਕੋਟੀਆਂ ਦੀ ਲੋੜ ਹੀ ਨਹੀਂ ਹੈਗੀ।
ਮੈਂ ਦਬਾ ਦੂੰ।
ਜੇ ਤੂੰ ਹੀ ਬੋਲ ਚੁੱਪ ਕਰਕੇ ਬੁਣੀ ਜਾਵੇਂ, ਜੇ ਤੈਨੂੰ ਕੇਰਾ ਕਹਤਾ ਬੁਣ ਲੈ।
ਹੋਰ ਕਦੇ ਤਾਂ ਉਹ 'ਚ ਵੀ ਹੁਣ ਐ ਫੁੱਲ ਪਾਉਣ ਨੂੰ, ਡਿਜ਼ਾਈਨ ਪਾਉਣ ਨੂੰ ਚ ਦੱਸ ਕੇ ਆਪਾਂ ਪਸ਼ਮ ਨਾਲ ਹੀ ਬਣਾ ਲੈਂਦੇ ਹੁੰਦੇ ਜਿਹੜਾ ਕੋਈ ਡਿਜ਼ਾਈਨ ਬੁਣਤੀ ਪਾਉਣੀ ਹੁੰਦੀ ਹੈਗੀ। ਤੇ ਹੁਣ ਉਹ 'ਚ ਘੋੜਾ ਪਾਉਣਾ ਹੈਗਾ, ਹੁਣ ਉਹ 'ਚ ਫਲਾਣੀ ਚੀਜ਼ ਪਾਉਣੀ, ਪਤਾ ਨਹੀਂ ਉਹ ਕਿੱਥੋਂ ਜਾ ਬੇਟੇ YouTube ਤੋਂ ਕੱਢਦੀ ਹੈਗੀ, ਕਿੱਥੋਂ ਨਾ ਕੱਢਦੀ ਹੈਗੀ ਘੋੜੇ ਘੂੜੇ। ਮੈਨੂੰ ਤਾਂ ਹਜੇ ਤੱਕ ਕੁਛ ਨਹੀਂ ਦਿਸਿਆ ਹੈਗਾ।
ਮੈਨੂੰ ਦਿਖਾਇਆ ਕੱਲ, ਉਹ ਤਾਂ ਸਾਪਿਆ ਹੋਇਆ ਤੀ।
ਸਾਪਿਆ ਹੋਇਆ ਸੀ ਨਾ।
ਹੂੰ।
ਉਹ ਫਿਰ ਸਿਲਾਈ ਨਾਲ ਹੁੰਦਾ ਹੈ, ਸੂਈ ਨਾਲ। ਜਿਵੇਂ
ਕਰ ਲੈ ਫਿਰ, ਸਾਡਾ ਕੀ ਦਿਮਾਗ ਖਾਧਾ।
ਕਰ ਲੂੰ ਕਰ ਲੂੰ ਜਦੋਂ ਮੇਰਾ ਟਾਈਮ ਆਊ ਕਰ ਲੂੰ ਬਈ।
ਬਸ ਫਿਰ
ਨਾ ਦੱਸੀ।
ਅੱਜ ਸਵੇਰੇ ਹੀ ਮੈਂ ਤਾਂ ਝਾੜੂ ਲਾਈ ਆ, ਮੈਂ ਆਪ ਕਹਿੰਦੀ ਮੰਮੀ ਟੋਪੀ ਕਿਵੇਂ ਬੁਣਦੇ ਹੁੰਦੇ ਨੇ। ਲਿਆ ਸਲਾਈਆਂ, ਹੁਣ ਤੈਨੂੰ ਟੋਪੀ ਲਾ ਕੇ ਦੇ ਦਿੰਨੀ ਆ।
ਕੰਮ ਤਾਂ ਕਿ ਮੈਂ ਛੱਡ ਦਿੰਨੀ।
ਹੋਰ ਬਾਰਾਂ ਵੱਜ ਗਏ ਮੇਰੇ ਕੰਮ ਨੂੰ, ਆਪ ਤਾਂ ਮੌਜ ਨਾਲ ਬੈਠੀ ਰਹੀ, ਮੋਬਾਈਲ ਤੇ ਮੱਥਾ ਮਾਰੀ ਗਈ।
ਹੋਰ।
ਹਾਂ, ਜਦੋਂ ਨੂੰ ਕੰਮ ਨਿਬੜਿਆ ਉਦੋਂ ਪਿਓ ਦੀ ਮੋਟਰਸਾਈਕਲ ਤੇ ਚੜ ਗਈ ਮੌਜ ਨਾਲ। ਜਮੀ ਗਲੀ ਜੀ ਲਸਣ ਹੈਗੀ ਲੈ, ਵਧੀਆ ਵਧੀਆ ਵਿੱਚੋਂ ਕੱਢੀ ਇਹਨੇ, ਦੂਜੀ ਸਾਰੀ ਉਹ ਕਰਤੀ।
ਅਰੇ ਤਿੰਨ ਦਾ ਇੱਕ ਬਣਾਉਣਾ ਤਾਂ ਬਾਹਲਾ ਹੀ ਔਖਾ ਹੁੰਦਾ ਕੁੰਡਾ ਜਿਹਾ।
ਕਿਉਂ?
ਪਹਿਲਾਂ ਕੱਢਣਾ ਪੈਂਦਾ, ਫਿਰ ਦੂਜਾ ਪਾਉਣਾ ਪੈਂਦਾ।
ਚਲੋ ਹੁਣ ਆਪਾਂ ਲਸਣ ਸਿਲਦੇ ਹਾਂ, ਫੇਰ ਮਿਲਦੇ ਹੈਗੇ। ਉਹ ਤਾਂ ਹਜੇ ਟਾਈਮ ਲਾਊਗੀ ਮੋਢੇ ਕੱਢਣ ਨੂੰ।
ਹਾਏ, ਕਹਿੰਦੀ ਹੈ ਕਿ ਮੈਨੂੰ ਕੁਝ ਅੱਗੇ ਤੂੰ ਮੈਨੂੰ ਅੱਗੇ ਜੀਣਾ ਹਰਾਮ ਕਰਤਾ ਕਿ ਮੇਰਾ ਦਿਮਾਗ ਖਾ ਲਿਆ।
ਕਿਹਦਾ?
ਤੁਸੀਂ।
ਹੁਣ ਬੀਬੀ ਦਾ ਖਾਧਾ ਹੋਇਆ, ਬੀਬੀ ਭੱਜਣ ਨੂੰ ਤਿਆਰ ਬੈਠੀ ਹੈ।
ਫਿਰ ਬੀਬੀ ਤਾਂ ਕਹਿੰਦੀ, ਬੀਬੀ ਕਹਿੰਦੀ ਭੀੜਾ ਹੋ, ਤੁਸੀਂ ਕਹਿੰਦੇ ਖੁੱਲਾ ਹੋ ਜੂ।
ਬੀਬੀ ਭੱਜਣ ਨੂੰ ਤਿਆਰ ਬੈਠੀ ਹੈਗੀ ਹੁਣ, ਕਹਿੰਦੀ ਮੈਂ ਜਾਨੀ ਆ।
ਹੋਰ ਕੀ ਕਰਾਂ ਹੁਣ, ਜਦੋਂ ਜਾਨ ਕਰਦੀ ਹੈ।
ਨਾਲੇ ਮੈਨੂੰ ਕਹਿੰਦੀ ਕਹਿੰਦੀ ਇਹਨੂੰ ਖੜੀ ਕਰਦੇ ਹੁਣ।
ਇਹ ਮੰਜਾ ਨਹੀਂ ਖੜੇ ਕਰਕੇ ਜਾਣੀ, ਮੈਂ ਤੈਨੂੰ ਤਾਂ ਕਹਿੰਦੀ।
ਜਿਹੜਾ ਕੋਈ ਕੁੱਤੇ ਨੂੰ ਬਿਠਾਊਗਾ ਉਹੀ ਧੋਊਗਾ। ਅੱਜ ਹੁਣ ਮੈਂ ਉੱਪਰਲਾ ਕੱਪੜਾ ਧੋਤਾ, ਆਹ ਸਿਲਾਈ ਵਾਲਾ ਨਹੀਂ ਮੈਂ ਧੋ ਸਕਦੀ।
ਫਿਰ ਐਂ ਤਾਂ ਦੱਸ ਦੋ ਮੈਨੂੰ।
ਕੁਛ ਨਹੀਂ ਹੁੰਦਾ, ਕਿਉਂ ਤੇਰਾ ਦਿਮਾਗ ਖਾ ਲਿਆ? ਇੱਕ ਨਾ ਨਾ ਦੇਖ ਵਧੇ ਪੁੱਤ ਨਾ ਘਟੇ, ਐਵੇਂ ਕੋਈ ਦਿਮਾਗ ਲਿਆ ਆ।
ਲੋ ਜੀ, ਹੁਣ ਹੋ ਗਿਆ ਟਾਈਮ ਪੌਣੇ ਪੰਜ ਦਾ, ਆਪਾਂ ਚੱਲੀਏ ਬਾਹਰਲੇ ਘਰੇ।
ਕੁਛ ਨਹੀਂ ਹੁੰਦਾ ਆਪਦੀ ਮਰਜ਼ੀ ਨਾਲ ਭਾਵੇਂ ਕੱਟ ਦੇ ਬਾਹਰ, ਭਾਵੇਂ ਕੱਟ ਦੇ ਬਾਹਰ।
ਇਹਨਾਂ ਦੀ ਦਾਦੀ ਪੋਤੀ ਦੀ ਲੜਾਈ ਤਾਂ ਇਸ ਤਰ੍ਹਾਂ ਹੀ ਚੱਲੀ ਜਾਊਗੀ। ਆਪਾਂ ਕੁੰਡੇ ਘਟਾ ਤੇ ਜਿਹੜੇ ਘਟਾਉਣੇ ਸੀਗੇ ਨਾ, ਤੇ ਕੱਪੜਾ ਲੀੜਾ ਤਾਰ ਤੋਂ ਬਸ ਇੱਕ ਦੋ ਕੁ ਲੈ ਗਏ ਰਹਿ ਗਏ, ਉਹ ਲਾ ਦਾ।
ਐ ਤਾਂ ਇੱਕ ਦੋ ਕੁੰਡੇ ਉਧਰ ਉਧਰ ਹੋ ਹੀ ਜਾਂਦੇ ਨੇ।
ਕੋਈ ਫਰਕ ਹੀ ਨਹੀਂ ਪੈਂਦਾ
ਨਾ ਕੋਈ ਫਰਕ ਨਹੀਂ ਪੈਂਦਾ।
ਮੈਨੂੰ ਆਏ ਸੀ ਮਹਾ ਮੱਝਾਂ ਨੂੰ ਪਾਣੀ ਪਿਲਾ ਦੇਣਗੇ ਜੇ ਪਿਲਾਉਣਗੇ।
ਅੱਗੇ ਹੋਊ।
ਉਹ ਤੇ ਥੱਲੇ ਕੁੰਡੇ ਵੱਧ ਲਾਵੇਂਗੀ। ਹਾਂ,
ਕੀ ਹੋ ਗਿਆ?
ਮੈਂ ਕਿਹਾ ਇੱਕ ਦੋ ਕੁੰਡੇ ਨਾਲ ਕੁਛ ਨਹੀਂ ਹੁੰਦਾ ਹੁੰਦਾ।
ਇਹਦੇ ਨਾਲ ਕੁਛ ਨਹੀਂ ਹੁੰਦਾ ਪੁੱਤ, ਇਹ ਤਾਂ ਨਹੀਂ ਪਤਾ ਤੂੰ ਕਿੰਨੇ ਕੁ ਵਧਾਏਂਗੀ ਵਿੱਚ।
ਹਾਂ,
ਇਹ ਵਧਾਉਣ ਵਧਾਉਣ ਦਾ ਵੀ ਨਹੀਂ ਤੇਰਾ ਪਤਾ ਹੈਗਾ, ਖਾਣ ਦੇ ਨਾਲ ਨਾਲ ਵਧਾਉਂਦੀ ਵੀ ਹੁੰਨੀ ਹੈਗੀ।
ਵਿੱਚੋਂ ਨਹੀਂ ਪਤਾ ਲੱਗਦਾ। ਜਦੋਂ ਬੁਣਤੀ ਪੈਂਦੀ ਹੈ, ਇਕੱਠੇ ਕਾਇ ਕਾਇ ਵੱਧ ਜਾਂਦੇ ਨੇ ਇੱਕ ਸਿਲਾਈ ਚ, ਦੂਜੀ ਚੋਂ ਘੱਟ ਜਾਂਦੇ ਨੇ।
ਹੂੰ।
ਹੁਣ ਇਹ ਇਹਦਾ ਮਤਲਬ
ਇਹ ਤਾਂ ਹੀ ਐ ਹੋ
ਲਓ ਵੀ ਬੀਬੀ, ਬੀਬੀ ਨੇ ਤਾਂ ਪਾ ਲਿਆ ਆਪਦਾ ਬੈਗ 'ਚ ਸਮਾਨ।
ਮੈਂ ਤਾਂ ਆਦ ਮਰੀ ਕਰਤੀ ਇਹਨੇ।
ਕੁਛ ਨਹੀਂ ਹੁੰਦਾ ਜੇ ਦੋ ਵੱਧ ਗਏ, ਦੋ ਘੱਟ ਗਏ, ਕੁਛ ਨਹੀਂ।
ਚਲੋ ਵੀ ਗੁਰਮਨ ਤਾਂ ਇੱਥੇ ਰਹੂ।
ਹਾਂ।
ਗੁਰਮਨ ਦਾ ਮੈਨੂੰ ਸਵੈਟਰ ਬਣਾ ਕੇ ਦੇ।
ਹੈਂ,
ਇਹ ਹੁਣ ਬੜਾ ਜੀ ਲੱਗ ਰਿਹਾ ਜਦੋਂ ਕੁੰਡੇ ਜੇ ਵਧਾਉਣ ਵਧਾਉਣ।
ਹੁਣ ਕੁੰਡੇ ਘੱਟ ਗਏ ਪੁੱਤ, ਹੁਣ ਸਿਲਾਈ ਹੌਲੀ ਹੋ ਗਈ।
ਹਾਂ, ਇਹ ਫਰਕ ਪੈ ਗਿਆ।
ਟਾਈਮ ਹੈ ਜਿਹੜਾ ਪੌਣੇ ਸੱਤ ਹੋ ਗਏ। ਅਸੀਂ ਰੋਟੀ ਸਾਰਿਆਂ ਨੇ ਖਾ ਲਈ, ਹਜੇ ਨਵੀਂ ਦੇ ਜਿਹੜੀ ਦੁਕਾਨ 'ਚ ਬੈਠੇ ਨੇ, ਪਾਪਾ ਜੀ ਬੈਠੇ ਨੇ। ਪਹਿਲਾਂ ਤਾਂ ਦੁਕਾਨ ਪਾਪਾ ਜੀ ਸਨੇਹੀ ਵਧਾ ਦਿੰਦੇ ਨੇ ਹਰ ਰੋਜ਼ ਨਾ, ਸਵੇ ਅਸੀਂ ਧਾਰਾਂ ਕੱਢਦੇ ਹੁੰਦੇ, ਉਹ ਦੁਕਾਨ ਵਧਾ ਦੇਣਗੇ, ਕੰਮ ਨਿਬੇੜ ਦੇਣਗੇ, ਬਸ ਵੀ ਨਿਬੜ ਗਿਆ। ਉਹ ਕੋਈ ਇਹੋ ਜਿਹਾ ਆਇਆ ਬਾਹਰੋਂ ਤੇ ਉਹਨੇ ਆ ਕੇ ਦੁਕਾਨ ਖੁਲਾ ਲਈ ਤੇ ਲਾਈਟ ਹੈ ਨਹੀਂ ਸੀਗੀ। ਨਾਲੇ ਤਾਂ ਨਵੀਂ ਦੀ ਰੇੜੀ ਦੁੱਧ ਪਾਉਣ ਗਏ ਹੋਏ, ਉਹ ਉੱਥੇ ਛੱਡ ਕੇ ਆ ਗਏ, ਪਾਪਾ ਜੀ ਦੁੱਧ ਪਾ ਕੇ ਕਿੰਨੀ ਉਹ ਚੱਕ ਕੇ ਲਏ ਜਾਂ ਉਹ ਬੈਠੇ ਨੇਗੇ, ਉਹ ਵਾਗੇ, ਹੁਣ ਕੋਈ ਹੋਰ ਆ ਗਿਆ, ਉਹ ਬੈਠੇ ਨੇਗੇ। ਨਾ ਹਜੇ ਨਹਾਤੇ ਨੇ, ਨਾ ਹਜੇ ਰੋਟੀ ਖਾਧੀ ਹੈ। ਮੈਂ ਦੁੱਧ ਕੋਲੇ ਰੋਟੀ ਕੋਲੇ ਖੜੀ ਹੈਗੀ, ਨਾ ਮੈਂ ਅੰਦਰ ਲੈ ਜਾਣ ਜੋਗੀ, ਕਿਉਂਕਿ ਠੰਡੀ ਹੋ ਜਾਂਦੀ ਹੈ ਨਾ, ਫਿਰ ਬਾਹਰੇ ਗੇੜੇ ਲੱਗੀ ਜਾਂਦੇ ਰਹਿੰਦੇ ਨੇ। ਮੈਨੂੰ ਐ ਸੀ ਵੀ ਚੱਲ ਇੱਥੇ ਬੈਠ ਕੇ ਖਾ ਲੈਣਗੇ। ਪਹਿਲਾਂ ਲਾਈਟ ਵੀ ਬਹੁਤ ਟਾਈਮ ਗਈ ਰਹੀ ਹੈ, ਸਾਢੇ ਛੇ ਆਈ, ਅੱਧਾ ਪੌਣਾ ਘੰਟਾ ਲਾਈਟ ਗਈ ਰਹੀ। ਮੈਨੂੰ ਐ ਲੱਗੇ ਵੀ ਕਿਤੇ ਨਹਾਉਣ ਨੂੰ ਨਾ ਕਹਿ ਦੇਣ ਪਾਣੀ ਨਹੀਂ ਗਰਮ ਹੈਗਾ। ਪਾਣੀ ਮੈਂ ਸਵੇਰੇ ਕਰਦੀ ਹੁੰਦੀ, ਨਾਲੇ ਸ਼ਾਮ ਨੂੰ ਕਰਦੀ ਉਹ 'ਚੋਂ ਮੈਂ ਪਾਣੀ ਕੱਢ ਲਿਆ, ਧਾਰਾਂ ਨੂੰ ਲੈ ਗਈ ਤੇ ਮੈਂ ਕਿਹਾ ਪਾਣੀ ਘੱਟ ਗਿਆ ਹੁਣ ਤਾਂ, ਵੀ ਮੈਨੂੰ ਐ ਆਖਣਗੇ ਪਾਣੀ ਨਹੀਂ ਗਰਮ ਕਰਿਆ ਹੈਗਾ। ਜੇ ਲਾਈਟ ਆ ਗਈ ਹੁਣ ਉੱਠਦੇ ਨਹੀਂ ਹੈਗੇ, ਬੰਦਿਆਂ ਦੇ ਕੰਮ ਇਹੋ ਜਿਹੇ ਹੁੰਦੇ ਨੇਗੇ। ਦੁਬਾਰੇ ਦੁਕਾਨ ਖੋਲੀ ਸਮਾਂ ਦੀ ਆਰਾਮ ਨਾਲ ਗੱਲਾਂ ਮਾਰੀ ਜਾਂਦੇ ਨੇਗੇ। ਐ ਨਹੀਂ ਹੈਗਾ ਵੀ ਉੱਠ ਕੇ ਮੈਂ ਆਪਦੇ ਕੰਮ ਲੱਗ ਜਾ, ਵੀ ਆਪਦਾ ਨਹਾ ਨੂਹ ਲਵਾਂ ਨਾ। ਤੇ ਉਹੀ ਗੱਲ ਹੈ, ਬੰਦੇ ਤਾਂ ਆਪ ਫਿਰ ਕਹਿੰਦੇ ਨੇ ਸਾਨੂੰ, ਐ ਕਹਿੰਦੇ ਨੇ ਵੀ ਵਿਹਲੇ ਹੀ ਨੇਗੇ ਨਾ, ਬੈਠ ਜਾਣਗੇ ਨਹਾ ਕੇ, ਵੀ ਮੈਂ ਤਾਂ ਰੋਟੀ ਲਿਆ ਦੇ, ਫਿਰ ਤੁਰੇ ਫਿਰੋ ਅੱਧੀ ਰਾਤ ਇੱਥੇ, ਕਦੇ ਗਰਮ ਕਰ ਲੈ, ਕਦੇ ਕੁਛ ਕਰ ਲੈ, ਕਦੇ ਕੁਛ ਕਰ ਲੈ। ਤੇ ਹੁਣ ਓਨਾ ਚਿਰ ਮੈਂ ਬਾਹਰੇ ਤੁਰੀ ਫਿਰਦੀ ਹਾਂ। ਠੰਡ ਹੈ ਜਿਹੜੀ ਅੱਜ ਤਾਂ ਥੋੜ੍ਹੀ ਲੱਗਦੀ ਹੈਗੀ, ਕਦੇ ਕਦੇ ਜੇ ਬਾਹਲੀ ਹੁੰਦੀ ਹੈ, ਹਜੇ ਤਾਂ ਕੋਈ ਧੁੰਦ ਵੀ ਨਹੀਂ ਆਈ ਹੈਗੀ, ਕਦੇ ਕਦੇ ਤਾਂ ਬਾਹਲੀ ਡਿੱਗਣ ਲੱਗ ਜਾਂਦੀ ਹੈਗੀ। ਹੁਣ ਮੈਂ ਉਡੀਕੀ ਜਾਂਦੀ ਹੈਗੀ, ਖੜ੍ਹੀ ਹਾਂ, ਜੇ ਮੈਂ ਕਹਿ ਤਾ ਫਿਰ ਆਖਣਗੇ ਸਾਨੂੰ ਉੱਥੋਂ ਉਠਾ ਲਿਆ। ਮੈਨੂੰ ਐਂ ਸੀਗਾ ਵੀ ਚੱਲ ਬਿਨਾਂ ਕਹੀ ਉੱਠ ਖੜਨਾ ਨਾ, ਕਹਿੰਦੇ ਵੀ ਬੁਰੇ ਲੱਗਦੇ ਆਂਗੇ।